ਗੁਰੂ ਦੇ ਸਤਿਕਾਰ ਲਈ ਬੈਠੇ ਨੂੰ ਅੱਜ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਬੈਠਾ ਸੀ, ਅੱਜ ਉਹਨੂੰ ਇੱਕ ਸੌ ਵੀਹ ਇੱਕੀ ਦਿਨਾਂ ਦਾ ਗੇੜ ਹੋ ਗਿਆ। ਦੇਖੋ, ਇੱਕ ਸੌ ਸੱਤਰ ਦਿਨ। ਸਾਡੀ ਕੌਮ 'ਚ ਬੜੇ ਟੁੱਕੜ ਬੋਚ ਹੋ ਗਏ, ਮਾੜਾ ਜਿਹਾ ਡਰਾਮਾ ਕਰਿਆ, ਬਾਹਰੋਂ ਦੋ ਪੈਸੇ, ਇੱਕ ਬਾਹਰ ਵਾਲੇ ਸਾਡੇ ਉਹਦੀ ਦੋ ਪੈਸੇ ਪਾ ਦਿੰਦੇ ਨੇ। ਉਹਨਾਂ ਨੇ ਇਹ ਇਹ ਚੀਜ਼ ਨੇ ਸਾਡਾ ਬਦਨਾਮ ਕਰਿਆ। ਪਹਿਲਾਂ ਜਿਹੜੇ ਮੋਰਚੇ ਲੱਗੇ ਨੇ, ਉਹ ਪੈਸੇ ਨੇ ਬਦਨਾਮ ਕਰੇ ਨੇ। ਭੇਡ ਚਾਲ ਨਹੀਂ ਬਣੀ ਉੱਥੇ। ਜੇ ਉਰੇ ਵਧੀਆ ਲੰਗਰ ਸ਼ੰਗਰ ਪੈਸਾ ਮੰਗਾ ਕੇ ਹੋਰ ਕਰੀ ਜਾਂਦੇ, ਬੰਦੇ ਆਈ ਜਾਂਦੇ ਨੇ। ਜੇ ਉਰੇ ਪੈਸੇ ਦੀ ਘਾਟ ਦੇਖੀ ਆਇਆ, ਅਗਲਾ ਦਸ ਦਿਨ ਰਿਹਾ, ਭੱਜ ਜਾਂਦਾ। ਸੁੱਕੀਆਂ ਰੋਟੀਆਂ ਖਾਣ ਨੂੰ ਜੀ ਨਹੀਂ ਕਰਦਾ ਕਿਸੇ ਦਾ। ਪਰ ਉਹ ਇਹਦੇ ਲਈ ਦੋ ਤਿੰਨ ਇਹ ਤਰ੍ਹਾਂ ਦੀਆਂ ਵੀ ਇਹ ਫੇਮ ਲੈਣ ਲਈ ਚੜਿਆ, ਕੋਈ ਕਹਿੰਦੀ ਪੈਸੇ ਪੈਸੇ ਵੀ ਹੁਣ ਪੰਜ ਮਹੀਨਿਆਂ 'ਚ ਤਾਂ ਵਾਧੂ ਹੋ ਜਾਂਦੇ ਇਕੱਠੇ। ਜਦੋਂ ਅੱਗੇ ਗੁਰੂ ਗ੍ਰੰਥ ਸਾਹਿਬ ਦੇ ਪਿਸ਼ਾਬ ਕੀਤਾ ਗਿਆ ਦੁਆਬੇ ਦੀ ਧਰਤੀ ਤੇ, ਬੋਲਿਆ ਕੋਈ? ਆ ਜਦੋਂ ਹੁਣ ਇੱਥੇ ਕੱਟੂ ਪਿੰਡ ਦੇ ਵਿੱਚ ਡੇਢ ਸੌ ਅੰਗ ਆ, ਹੁਣ ਦੀ ਗੱਲ ਆ ਤਾਜੀ, ਡੇਢ ਸੌ ਅੰਗ ਕੱਟ ਕੇ ਗ੍ਰੰਥੀ ਦੇ ਸਾਲੇ ਨੇ, ਦਿੱਲੀ ਦਾ ਬੰਦਾ ਕੱਟ ਕਟਾ ਕੇ ਅੰਗ ਭੱਜ ਗਿਆ। ਕਿਸੇ ਨੇ ਗ੍ਰਿਫਤਾਰ ਹੋਣ ਲਈ ਉੱਥੇ ਗਿਆ ਕੋਈ? ਯੂਪੀ ਨੇ ਗਊ ਮਾਤਾ ਤੇ ਬਣਾਤਾ ਕਾਨੂੰਨ, ਉਮਰ ਕੈਦ ਹੈ। ਮੱਧ ਪ੍ਰਦੇਸ਼ ਨੇ ਗਊ ਮਾਤਾ ਤੇ ਬਣਾਤਾ। ਯੂਪੀ ਸਰਕਾਰ ਨੇ ਲਵ ਜਿਹਾਦ ਤੇ ਵੀਹ ਸਾਲ ਦੀ ਕੈਦ ਕਰਤੀ। ਜੇ ਕੋਈ ਹਿੰਦੂਆਂ ਦੀ ਕੁੜੀ ਨੂੰ ਮੁਸਲਮਾਨ ਵਿਆਹ ਕਰਾ ਲੂਗਾ ਉਹਦੇ ਨਾਲ, ਜੇ ਉਹ ਕਹਿੰਦੀ ਹੈ ਮੇਰਾ ਧਰਮ ਪਰਿਵਰਤਨ, ਤਾਂ ਉਹਨੂੰ ਵੀਹ ਸਾਲ ਸਖਤ ਕੈਦ ਹੈ। ਕੋਈ ਨਹੀਂ ਆਇਆ ਜੀ।
ਜੀ।
ਜਿਹੜਾ ਰਘਬੀਰ ਸਿੰਘ ਹੈ, ਅਸੀਂ ਉਹਦੇ ਉੱਥੇ ਗਏ, ਦੋ ਦਿਨ ਬੈਠੇ, ਉਹਨੂੰ ਫੋਨ ਕੀਤਾ, ਉਹਨੇ ਫੋਨ ਨਹੀਂ ਚੱਕਿਆ। ਫਿਰ ਅਸੀਂ ਉਹਦੇ ਸੈਕਟਰੀਏਟ ਉਹਦੇ ਸਕੱਤਰ ਨੂੰ ਦੇ ਕੇ ਆਏ, ਉਹ ਕਹਿੰਦਾ ਮੈਂ ਸਿੰਘ ਸਾਹਿਬ ਲਵੇ ਪਹੁੰਚਾ ਦੂੰਗਾ ਤੁਹਾਡਾ ਮੰਗ ਪੱਤਰ, ਪਰ ਉਹਨੇ ਗੱਲ ਨਹੀਂ ਕੀਤੀ। ਉਲਟਾ ਸਿੰਘ ਨਾਲੇ ਫੋਨ ਤੇ ਗੱਲ ਹੋਈ, ਕਹਿੰਦੇ ਉੱਤਰ ਜਾ ਥੱਲੇ, ਵੀ ਅਸੀਂ ਹੁਕਮਨਾਮਾ ਪਾਇਆ ਹੋਇਆ ਵੀ ਆਪਾਂ ਨਹੀਂ ਗੱਲ ਦੇਖ ਦੇਖ।
ਅੱਛਾ ਜੀ,
ਉਹ ਕਹਿੰਦੇ ਨੇ ਵੀ ਸਾਨੂੰ ਕੋਈ ਤੁਹਾਡੇ ਦਾੜੀ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਜਿਹੜਾ ਜਿਹੜੇ ਸਾਡੇ ਹਿੰਦੂਤਵ ਸੋਚ ਆਰ ਐਸ ਐਸ ਹੈ, ਉਹਨਾਂ ਨੂੰ ਸਾਡੀ ਦਾੜੀ ਨਾਲ ਨਹੀਂ ਪ੍ਰੋਬਲਮ, ਸਾਡੀ ਪੱਗ ਨਾਲ ਨਹੀਂ, ਸਾਡੇ ਘਰ ਕਾਸੇ ਨਾਲ ਪ੍ਰੋਬਲਮ ਨਹੀਂ। ਉਹਨਾਂ ਨੂੰ ਪ੍ਰੋਬਲਮ ਹੈ ਸਾਡੀ ਜਿਹੜੀ ਸੋਚ ਹੈ ਗੁਰਬਾਣੀ ਦੀ, ਜਿਹੜੀ ਉਹਨਾਂ ਨੂੰ ਉਹਨਾਂ ਦੇ ਧਰਮ ਨੂੰ ਭੰਡਦੀ ਹੈ। ਮੰਗ ਹੈ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ ਸਖਤ ਕਾਨੂੰਨ ਬਣਨਾ ਘੱਟੋ ਘੱਟ। ਹੁਣ ਅਸੀਂ ਫੜਾ ਕੇ ਆਉਣੇ ਆ, ਬੰਦੇ ਨੂੰ ਬੇਅਦਬੀ ਕਰ ਦਿੰਦਾ, ਤਿੰਨ ਮਹੀਨਿਆਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ, ਪੰਦਰਾਂ ਦਿਨਾਂ ਬਾਅਦ ਹੈ, ਪੰਜ ਦਿਨਾਂ ਬਾਅਦ ਹੈ, ਤੇ ਤਿੰਨ ਸਾਲ ਦੀ ਕੈਦ ਹੈ ਜੇ ਸਾਬਤ ਹੋਊਗਾ ਤਾਂ।
ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਈ ਗੁਰਜੀਤ ਸਿੰਘ ਪੰਜ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਟਾਵਰ ਤੇ, ਚਾਰ ਸੌ ਫੁੱਟ ਟਾਵਰ ਤੇ ਬੈਠੇ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਹੱਕ ਦੇ ਵਿੱਚ ਸਖਤ ਕਾਨੂੰਨ ਬਣਾਉਣ ਦੀ ਮੰਗ ਆ ਜਿਹੜੀ ਭਾਈ ਸਾਹਿਬ ਵੱਲੋਂ ਕੀਤੀ ਜਾ ਰਹੀ ਆ। ਨਾ ਤਾਂ ਕੋਈ ਸਿਰਮੌਰ ਸੰਸਥਾ ਜਿਹੜੀਆਂ ਸਿਰਮੌਰ ਅਖਾਉਂਦੀਆਂ ਨੇ, ਉਹਨਾਂ ਨੇ ਇਸ ਮੁੱਦੇ ਦੇ ਹੱਕ ਦੇ ਵਿੱਚ ਕੋਈ ਬਿਆਨ ਦਿੱਤਾ, ਨਾ ਕੋਈ ਅੱਗੇ ਆਇਆ। ਫਿਲਹਾਲ ਹੋਰ ਕਿੰਨਾ ਕੁ ਸਮਾਂ ਲੱਗਦਾ ਏ, ਕੀ ਹਾਲਾਤ ਨੇ, ਕਿੱਦਾਂ ਦੀ ਸਾਰੀ ਚਰਚਾ ਚੱਲ ਰਹੀ ਆ, ਭਾਈ ਸਾਹਿਬ ਨੇ ਸਾਡੇ ਨਾਲ ਗੱਲਬਾਤ ਕਰਦੇ ਆ। ਹਾਂਜੀ ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਰਜਿੰਦਰ ਸਿੰਘ, ਫਤਿਹਗੜ੍ਹ ਛੰਨਾ ਜੀ।
ਜੀ ਰਜਿੰਦਰ ਸਿੰਘ ਜੀ, ਕਿਸ ਤਰ੍ਹਾਂ ਚੱਲ ਰਿਹਾ ਜੀ ਸਿਸਟਮ? ਕਿਉਂਕਿ ਬੜਾ ਲੰਮਾ ਸਮਾਂ ਹੋ ਗਿਆ ਜੀ, ਸਰਦੀਆਂ ਤੋਂ ਗਰਮੀਆਂ ਆ ਗਈਆਂ, ਬਹੁਤ ਮੁਸ਼ਕਲ ਹੈ ਜੀ ਉੱਤੇ ਬੈਠਣਾ, ਆਕਸੀਜਨ ਦੀ ਵੀ ਘਾਟ ਹੋਊਗੀ ਜੀ।
ਬਹੁਤ ਔਖਾ ਜੀ। ਦੇਖੋ, ਉਹਨੂੰ ਸਿੰਘ ਨੂੰ ਅੱਜ, ਭਾਈ ਗੁਰਜੀਤ ਸਿੰਘ ਨੂੰ ਗੁਰੂ ਦੇ ਸਤਿਕਾਰ ਲਈ ਬੈਠੇ ਨੂੰ ਅੱਜ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਬੈਠਾ ਸੀ, ਅੱਜ ਉਹਨੂੰ ਇੱਕ ਸੌ ਵੀਹ ਇੱਕੀ ਦਿਨਾਂ ਦਾ ਗੇੜ ਹੋ ਗਿਆ। ਦੇਖੋ, ਇੱਕ ਸੌ ਸੱਤਰ ਦਿਨ, ਬਹੁਤ ਵੱਡਾ ਸਮਾਂ।
ਹੂੰ
ਦੇਖੋ ਜੀ, ਮਹੀਨਾ ਦੋ ਮਹੀਨਾ ਪਹਿਲਾਂ ਲੋਕ ਕੀ ਕਰਦੇ, ਕੋਈ ਕਹਿੰਦਾ ਫੇਮ ਲਈ ਲੈਣ ਲਈ ਚੜ ਗਿਆ, ਮਸ਼ਹੂਰ ਹੋਣ ਲਈ, ਲੀਡਰ ਬਣਨ ਲਈ। ਉਹ ਜੇ ਹੁੰਦਾ ਥੋੜੇ ਮਹੀਨੇ ਵੀਹ ਦਿਨਾਂ ਬਾਅਦ ਉਤਰਿਆ
ਉਹ ਲੋਕ ਇਹ ਵੀ ਸੋਚ ਰਹੇ ਨੇ, ਜਿਹੜੇ ਏਸੀਆਂ ਵਾਲੇ ਕਮਰਿਆਂ 'ਚ ਬੈਠ ਕੇ ਆਪਣੇ ਕਾਰੋਬਾਰ ਚਲਾਉਂਦੇ ਨੇ, ਉਹ ਕਹਿੰਦੇ ਜੀ ਫੰਡਿੰਗ ਦਾ ਮਸਲਾ ਹੈ।
ਹਾਂ, ਜ਼ਿਆਦਾਤਰ ਇੱਕ ਸਾਡੀ ਅੱਜ ਕੌਮ ਕਨਾ ਸਾਡੇ ਇਹ ਟੁੱਕੜ ਵੋਚਾਂ ਨੇ, ਮੈਂ ਉਹ ਆਖੂੰਗਾ ਇਹ ਗੱਲ ਸੱਚ ਹੈ, ਸਾਡੀ ਕੌਮ 'ਚ ਬੜੇ ਟੁੱਕੜ ਬੋਚ ਹੋ ਗਏ। ਮਾੜਾ ਜਿਹਾ ਡਰਾਮਾ ਕਰਿਆ, ਬਾਹਰੋਂ ਦੋ ਪੈਸੇ, ਇੱਕ ਬਾਹਰ ਵਾਲੇ ਸਾਡੇ ਉਹਦੀ ਦੋ ਪੈਸੇ ਪਾ ਦਿੰਦੇ ਨੇ। ਉਹਨਾਂ ਨੇ ਇਹ ਇਹ ਚੀਜ਼ ਨੇ ਸਾਡਾ ਬਦਨਾਮ ਕਰਿਆ। ਪਹਿਲਾਂ ਜਿਹੜੇ ਮੋਰਚੇ ਲੱਗੇ ਨੇ, ਉਹ ਪੈਸੇ ਨੇ ਬਦਨਾਮ ਕਰੇ ਨੇ। ਅਸੀਂ ਇਹ ਦਾਅਵਾ ਕੀਤਾ ਸੀ, ਜਿੱਦੇ ਮੋਰਚਾ ਲੱਗਿਆ ਦੀ ਗੱਲ ਆਈ ਤੀ ਵੀ ਇੱਥੇ ਹੁਣ ਇਹ ਪੈਸੇ ਦਾ ਦੋਸ਼ ਲੱਗੂਗਾ, ਅਸੀਂ ਨੇ ਆਖਿਆ ਵੀ ਉਰੇ ਅਸੀਂ ਪੈਸੇ ਦਾ ਦੋਸ਼ ਨਹੀਂ ਲੱਗਣ ਦਿੰਦੇ, ਵੀ ਇੱਥੇ ਅਸੀਂ ਕੋਈ ਲੱਖਾਂ 'ਚ ਪੈਸੇ ਹੀ ਨਹੀਂ ਆਉਣ ਦਿੰਦੇ, ਵੀ ਤਾਂ ਕਿ ਇੱਥੇ ਕੋਈ ਇਹ ਨਹੀਂ ਆਵੇ ਪੰਜਾਹ ਹਜ਼ਾਰ ਬੰਦਾ ਪੰਜਾਹ ਹਜ਼ਾਰ ਰੁਪਈਆ ਖਾ ਜੂ। ਸਾਡਾ ਦਾਅਵਾ ਵੀ ਹੈ, ਜਿਹੜੇ ਕਹਿੰਦੇ ਵੀ ਨੇ ਅੱਜ ਫੰਡਿੰਗ ਦਾ ਮਸਲਾ, ਇੱਕ ਪੈਸੇ ਦੀ ਸਪਸ਼ਟ ਕਰਨਾ ਵੀ ਜਿਹੜਾ ਇੱਥੇ ਨਿੱਜੀ ਖਰਚਾ ਦੋ ਢਾਈ ਲੱਖ ਰੁਪਈਆ, ਤਿੰਨ ਲੱਖ ਖਰਚਾ ਆਇਆ ਹੋਣਾ ਹੁਣ ਤੱਕ ਇੰਨੇ ਮਹੀਨਿਆਂ 'ਚ। ਇੱਥੇ ਸਮਾਨ ਵੀ ਲਿਆਂਦਾ ਸਾਰਾ ਕੁਝ, ਪਰ ਹੁਣ ਤਾਂ ਇੱਥੇ ਖਰਚਾ ਹੀ ਪੰਜ ਸੌ ਰੁਪਈਆ।
ਹੂੰ
ਬਿਲਕੁਲ। ਅਸੀਂ ਜਿਹੜਾ ਕਿਸੇ ਨੂੰ ਕੋਈ ਨਹੀਂ, ਜੇ ਉਰੇ ਕੋਈ ਲੰਗਰ ਨਹੀਂ ਚੱਲਦਾ, ਉਹ ਵੀ ਬਾਹਰੋਂ ਲਿਆ ਕੇ ਛਕਦੇ ਆ। ਕੋਈ ਚਾਹ ਜੇ ਕੋਈ ਦੇ ਗਿਆ, ਠੀਕ ਹੈ। ਬਹੁਤ ਉਰੇ ਨਾ ਕਿਸੇ ਨੇ ਉਰੇ ਦਿੱਤੀ ਆ, ਕਿਸੇ ਨੇ ਵੱਡਾ ਰਾਸ਼ਨ ਦਿੱਤਾ, ਕੁਛ ਨਹੀਂ ਕੋਈ ਪੈਸੇ ਵਾਲਾ ਅਸੀਂ ਮੰਗੇ ਹੀ ਨਹੀਂ ਕਿਤੇ। ਕਿਤੇ ਅਪੀਲ ਦਿਖਾ ਦੇਣੇ ਇਸ ਮੋਰਚੇ ਵੱਲੋਂ ਵੀ ਸਾਨੂੰ ਫੰਡਿੰਗ ਦੀ ਲੋੜ ਹੈ, ਤੇ ਕੁਝ ਸੱਜਣ ਨੇ ਉਹਨਾਂ ਨੇ ਥੋੜੀ ਥੋੜੀ, ਦੇਖੋ ਪੈਸੇ ਨਾਲ ਤਾਂ ਜੇ ਇੱਥੇ ਜੋ ਕੋਈ ਤਿਲ ਫੁੱਲ ਉਹ ਚ ਗੋਲਕ ਚ ਪਾ ਜਾਂਦਾ ਉਹੀ ਹੈ, ਤੇ ਉਹ ਸਾਰਿਆਂ ਦੇ ਸਾਹਮਣੇ ਖੋਲ ਕੇ ਲਿਖਿਆ ਜਾਂਦਾ। ਇੱਥੇ ਕੋਈ ਅਸੀਂ ਰੱਖੀ ਨਹੀਂ ਵੀ ਜਿਹੜਾ ਛੋਟਾ ਖਰਚਾ, ਵੱਡਾ ਖਰਚਾ। ਤਾਂ ਕਰਕੇ ਇਹ ਮੋਰਚਾ ਵੀ ਕੁਝ ਲੋਕਾਂ ਨੂੰ ਭੇਡ ਚਾਲ ਨਹੀਂ ਬਣੀ ਉੱਥੇ। ਜੇ ਉਰੇ ਵਧੀਆ ਲੰਗਰ ਸ਼ੰਗਰ ਪੈਸਾ ਮੰਗਾ ਕੇ ਹੋਰ ਕਰੀ ਜਾਂਦੇ, ਬੰਦੇ ਆਈ ਜਾਂਦੇ ਨੇ। ਜੇ ਉਰੇ ਪੈਸੇ ਦੀ ਘਾਟ ਦੇਖੀ ਆਇਆ, ਅਗਲਾ ਦਸ ਦਿਨ ਰਿਹਾ, ਭੱਜ ਜਾਂਦਾ। ਸੁੱਕੀਆਂ ਰੋਟੀਆਂ ਖਾਣ ਨੂੰ ਜੀ ਨਹੀਂ ਕਰਦਾ ਕਿਸੇ ਦਾ। ਸਾਡਾ ਜਿਹੜੀ ਹਾਲਾਤ ਐਸੀ ਬਣ ਗਈ। ਪਰ ਉਹ ਇਹਦੇ ਲਈ ਦੋ ਤਿੰਨ ਇਹ ਤਰ੍ਹਾਂ ਦੀਆਂ ਵੀ ਇਹ ਫੇਮ ਲੈਣ ਲਈ ਚੜਿਆ, ਕੋਈ ਕਹਿੰਦੀ ਪੈਸੇ ਪੈਸੇ ਵੀ ਹੁਣ ਪੰਜ ਮਹੀਨਿਆਂ 'ਚ ਤਾਂ ਵਾਧੂ ਹੋ ਜਾਂਦੇ ਇਕੱਠੇ।
ਹੂੰ
ਜਿਹੜਾ ਪੈਸਿਆਂ ਲਈ ਅਸੀਂ, ਮੈਂ ਦਾਅਵਾ ਕਰਦਾ ਵੀ ਜੇ ਕੋਈ ਹੈਗਾ ਚੜ੍ਹ ਕੇ ਦਿਖਾਓ, ਆ ਹੁਣ ਬਹਿ ਕੇ ਦਿਖਾ ਦਿਓ ਇੱਕ ਮਹੀਨਾ, ਜਿੰਨੇ ਆਖਣਗੇ ਉਹਨੇ ਦੇਵਾਂਗੇ ਉਹਨੂੰ।
ਹੂੰ ਹੂੰ
ਪਰ ਇਹ ਨਹੀਂ ਪੈਸਿਆਂ ਦੀ ਗੱਲ ਨਹੀਂ ਨਾ ਕੋਈ ਹੋਰ, ਪਰ ਅਸਲ ਚ ਰੀਅਲ ਚ ਇਹ ਹੈ ਵੀ ਸਿੱਖ ਕੌਮ ਗੁਰੂ ਗ੍ਰੰਥ ਸਾਹਿਬ ਨਾਲ ਟੁੱਟ ਚੁੱਕੀ ਹੈ। ਇਹ ਤੋਂ ਇਹ ਇਹ ਅਨੁਭਵ ਹੁੰਦਾ ਵੀ ਤਾਂ ਇਹੀ ਜਿਹੀਆਂ ਗੱਲਾਂ ਕਰਦੇ ਨੇ, ਨਹੀਂ ਤਾਂ ਗੁਰੂ ਦਾ ਮਸਲਾ ਤੇ ਅਗਲਾ ਕਹਿੰਦਾ।
ਗੁਰੂ ਦੇ ਤਾਬਿਆਂ 'ਚ, ਗੁਰੂ ਦੇ ਜਿੱਥੇ ਕੋਈ ਪ੍ਰੋਗਰਾਮ ਹੁੰਦਾ ਉੱਥੇ ਬੈਠ ਕੇ ਬੜਾ ਦੇਖਿਆ ਜਾਂਦਾ ਜੀ ਕਿ ਅੱਖਾਂ ਮੀਚ ਕੇ ਬੈਠੇ ਨੇ, ਨਾਮ ਜਪ ਰਹੇ ਨੇ, ਪਰ ਤੁਸੀਂ ਕਹਿ ਰਹੇ ਹੋ ਟੁੱਟ ਗਏ, ਸੰਗਤ ਜੁੜੀ ਵੀ ਹੈ ਜੀ।
ਉਹ ਤਾਂ ਡਰਾਮੇਬਾਜ਼ੀ ਹੈ ਜੀ, ਫੁੱਲ ਵੀ ਸਿੱਟੇ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਤੇ, ਪਰ ਸੋਚ ਤਾਂ ਮੰਨੀ ਨਹੀਂ ਜਾਂਦੀ ਉਹਦੀ। ਜਦ ਅਪਮਾਨ ਨਰੋਹ ਚ ਪਾ ਕੇ ਗੁਰਬਾਣੀ ਸਿੱਟਿਆ, ਉਹਨਾਂ ਦਾ ਹਿਰਦਾ ਕਿਉਂ ਨਹੀਂ ਬਲੂੰਦਰਿਆ? ਜਿਹੜੇ ਉਹ ਡਰਾਮੇ ਕਰਦੇ ਨੇ, ਸੈਂਟਾਂ ਸਿੜਕਦੇ ਨੇ, ਬੋਲਿਆ ਕੋਈ? ਜਦੋਂ ਅੱਗੇ ਗੁਰੂ ਗ੍ਰੰਥ ਸਾਹਿਬ ਦੇ ਪਿਸ਼ਾਬ ਕੀਤਾ ਗਿਆ ਦੁਆਬੇ ਦੀ ਧਰਤੀ ਤੇ, ਬੋਲਿਆ ਕੋਈ?
ਆ ਜਦੋਂ ਹੁਣ ਇੱਥੇ ਕੱਟੂ ਪਿੰਡ ਦੇ ਵਿੱਚ ਡੇਢ ਸੌ ਅੰਗ ਆ, ਹੁਣ ਦੀ ਗੱਲ ਆ ਤਾਜੀ, ਡੇਢ ਸੌ ਅੰਗ ਕੱਟ ਕੇ ਗ੍ਰੰਥੀ ਦੇ ਸਾਲੇ ਨੇ ਦਿੱਲੀ ਦਾ ਬੰਦਾ ਕੱਟ ਕਟਾ ਕੇ ਅੰਗ ਭੱਜ ਗਿਆ। ਕਿਸੇ ਨੇ ਗ੍ਰਿਫਤਾਰ ਹੋਣ ਲਈ ਉੱਥੇ ਗਿਆ ਕੋਈ? ਪੁੱਛਿਆ ਕਿਸੇ ਨੇ? ਨਹੀਂ, ਉਹ ਦਮਦਮੀ ਟਕਸਾਲ ਦੇ ਕਿਸੇ ਮਹਾਪੁਰਸ਼ ਵੱਲੋਂ ਸਥਾਪਿਤ ਕੀਤਾ ਹੋਇਆ ਗੁਰਦੁਆਰਾ ਸੀ। ਇੱਥੇ ਤੱਕ ਨਿਗਾਰ ਆ ਗਿਆ ਵੀ ਉਹਨੂੰ ਲੁਕੋਇਆ ਗਿਆ ਵੀ ਆਪਾਂ ਸਮਾਗਮ ਕਰ ਲਈਏ। ਦੇਖੋ, ਬੇਅਦਬੀ ਹੋ ਗਈ, ਅੰਗ ਕੱਟੇ ਗਏ, ਪਰ ਜਿਹੜੇ ਉੱਥੇ ਦੇ ਪ੍ਰਬੰਧਕ ਨੇ, ਅੱਜ ਐਸੀ ਬਿਰਤੀ ਬਣ ਗਈ ਸਾਡੇ ਜਿਹੜੇ ਪ੍ਰਧਾਨ ਉਹ ਚਲਾਉਂਦੇ ਗੁਰਦੁਆਰਿਆਂ ਨੂੰ ਵੀ ਇਹਨੂੰ ਆਪਾਂ ਫਿਰ ਅੱਗੇ ਪੈਸਾ ਆਪਣਾ ਸਮਾਗਮ ਨਾ ਸਾਲਾਨਾ ਖਰਾਬ ਹੋ ਜੇ, ਉਹ ਤੋਂ ਬਾਅਦ ਰੌਲਾ ਪਾ ਰਹੇ ਨੇ। ਫਿਰ ਇੱਥੇ ਗੱਲ ਆ ਗਈ। ਮੈਨੂੰ ਲੱਗਦਾ ਅਨੇਕਾਂ ਥਾਵੇਂ ਤਾਂ ਬੇਅਦਬੀਆਂ ਹੋਈਆਂ ਹੋਣੀਆਂ, ਲੁਕੋ ਲੀਆਂ ਪ੍ਰਬੰਧਕਾਂ ਨੇ। ਆਹ ਹਾਲਾਤ ਹੈ। ਹੁਣ ਇੱਥੇ ਬੱਤੀ ਗੁਰਦੁਆਰੇ ਨੇ, ਕੋਈ ਨਹੀਂ ਆਉਂਦਾ, ਬੱਤੀ ਗੁਰਦੁਆਰੇ ਇੱਥੇ ਦੀ ਸਮਾਣੇ ਦੀ ਇਕੱਠ ਵਾਧੂ ਤੀ, ਪਰ ਜਦ ਰੀਅਲਟੀ ਇਹ ਹੈ ਵੀ ਸਿੱਖ ਜਿਹੜੇ ਗੁਰੂ ਨਾਲ ਟੁੱਟੇ ਹੋਏ ਨੇ, ਉਹ ਕੋਈ ਕੋਈ ਜਥੇਬੰਦੀ ਨਾਲ ਜੁੜ ਗਿਆ, ਉਹ ਉਸੇ ਨੂੰ ਸਰਮੌਰ ਸਮਝਦਾ, ਕੋਈ ਸੰਸਥਾ ਨਾਲ ਜੁੜ ਗਿਆ, ਕੋਈ ਕਿਸੇ ਬਾਬੇ ਨਾਲ ਜੁੜ ਗਿਆ, ਉਹ ਬਾਬੇ ਨਾਲ ਉਹਦੀ ਸਿੱਖੀ ਆ ਬਸ। ਪਰ ਗੁਰੂ ਸਾਡਾ ਜੋੜ ਕੇ ਗਿਆ ਇੱਥੇ ਸਭ ਸਿੱਖਣ ਕੋ ਸਾਰਾ ਸਰਬੰਸ ਵਾਰ ਕੇ, ਐਡਾ ਵੱਡੀ ਮੁਸੀਬਤਾਂ ਝੱਲ ਕੇ, ਸਾਰਾ ਇੰਨਾ ਇਤਿਹਾਸ ਸਿਰਜ ਕੇ ਸਾਡਾ ਗੁਰੂ ਜਦੋਂ ਐਂਡ ਦਾ ਹੁਕਮ ਇਹੀ ਕਰਕੇ ਗਿਆ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮੰਨਿਓ ਗ੍ਰੰਥ, ਵੀ ਗੁਰੂ ਗ੍ਰੰਥ ਸਾਹਿਬ ਨੇ ਕਿਸੇ ਨੂੰ ਮੰਨਣਾ ਨਹੀਂ। ਜਿਹੜੇ ਦੋ ਸੌ ਤੀਹ ਸਾਲ ਗੁਰੂ ਸਾਹਿਬ ਨੇ ਲਾਏ, ਦਸ ਗੁਰੂ ਸਾਹਿਬਾਨਾਂ ਨੇ, ਉਹਨੇ ਇਸੇ ਗੱਲ ਚੋਂ ਕੱਢਣ ਲਏ ਤੇ ਵੀ ਗੁਰੂ ਬੰਦੇ ਨਾਲ ਨਾ ਜੁੜੋ, ਗੁਰੂ ਗ੍ਰੰਥ। ਪਰ ਅੱਜ ਇਹਨਾਂ ਨੇ ਸਰਕਾਰਾਂ ਨੇ ਸਾਨੂੰ ਬੰਦਿਆਂ ਨਾਲ ਜੋੜਤਾ, ਡੇਰੇ ਹੋਰ ਪ੍ਰਮੋਟ ਹੋਏ ਨੇ, ਸਿੱਖ ਕੌਮ 'ਚ ਬਹੁਤ ਬਾਬੇ ਬਣੇ ਨੇ ਚੁਰਾਸੀ ਤੋਂ ਬਾਅਦ। ਤੇ ਉਦੋਂ ਪਹਿਲਾਂ ਵੀ ਜਦੋਂ ਤੋਂ ਬਾਬਾ ਬਾਦ ਆ ਗਿਆ, ਬਾਬਾ ਬਾਦ ਸਾਡੇ ਸਿੱਖੀ ਨੂੰ ਨਿਘਾਰ ਗਿਆ। ਉੱਤੇ ਸਾਡਾ ਵੱਡੀ ਗੱਲ ਆ, ਸਾਡਾ ਦੁਸ਼ਮਣ ਹੈ ਜਿਹੜਾ, ਉਹਨੇ ਪ੍ਰਕਾਸ਼ ਸਿੰਘ ਬਾਦਲ ਰਾਹੀਂ ਸਾਡੀ ਕਾਂਗਰਸ ਨੇ ਸਾਡੀ ਸਿੱਖ ਮਾਰੇ ਤੇ ਉਹਨੇ ਅੰਦਰੋਂ ਸਿੱਖੀ ਖਤਮ ਕਰਤੀ। ਸਿੱਖ ਹੈਗੇ ਨੇ, ਗਾਤਰੇ ਹੈਗੇ ਨੇ, ਹੁਣ ਮੇਰੇ ਹੈਗਾ, ਪਰ ਮੈਂ ਉਹਨਾਂ ਸਮਰਪਿਤ ਨਹੀਂ ਗੁਰੂ ਨੂੰ ਜਿਹੇ ਜਿਹੇ ਸਿੱਖ ਚਾਹੀਦੇ। ਤੇ ਜੇ ਗੁਰੂ ਦੇ ਸਿੱਖ, ਗੁਰੂ ਕਾ ਬਾਗ ਮੋਰਚਾ ਲੱਗਿਆ ਤੀ, ਲੰਗਰ ਪਿੱਛੇ ਲੱਤਾਂ ਬਾਹਾਂ ਤੜਵਾ ਸਕਦੇ ਨੇ, ਲੰਗਰ ਲੰਗਰ ਦੀਆਂ ਲੱਕੜਾਂ ਵੱਢਣ ਪਿੱਛੇ ਮੋਰਚਾ ਲੱਗਿਆ ਤੀ ਗੁਰੂ ਕੇ ਬਾਗ ਦਾ, ਵੀ ਗੁਰੂ ਕੇ ਬਾਗ ਚੋਂ ਸਿੱਖ ਲੰਗਰ ਲਈ ਲੱਕੜ ਵੱਢਣ ਤੋਂ ਰੋਕਤਾ ਤੀ। ਤੇ ਉਹ ਐਸਾ ਮੋਰਚਾ ਲੱਗਿਆ ਵੀ ਬੀਟੀ ਦੀਆਂ ਡਾਂਗਾਂ ਖਾਂਦੇ ਤੇ ਅਕਾਲੀਆਂ ਦਾ ਜਥਾ ਜਾਂਦਾ ਤੀ ਉੱਤੇ ਉਹਨਾਂ ਦੇ ਉਹਨਾਂ ਦਾ ਆਪਾਂ ਵੀ ਆਪਾਂ ਜਾਬਰ ਦਾ ਮੁਕਾਬਲਾ ਸਬਰ ਨਾਲ ਕਰਨਾ, ਸਤਨਾਮ ਵਾਹਿਗੁਰੂ ਤੋਂ ਬਿਨਾਂ ਬੋਲਣਾ ਨਹੀਂ। ਪਰ ਅੱਗੋਂ ਘੋੜਿਆਂ ਦੀਆਂ ਛਾਪਾਂ, ਡਾਂਗਾਂ, ਲੱਤਾਂ ਬਾਹਾਂ ਟੁੱਟਦੀਆਂ ਤੇ ਚੱਕ ਕੇ ਜੇਲ੍ਹ 'ਚ ਦੇ ਦਿੰਦੇ ਤੇ ਪਰ ਫੇਰ ਜਥਾ ਅਗਲੇ ਅਗਲੇ ਸਮੇਂ ਤੇ ਤਿਆਰ ਹੁੰਦਾ ਸੀ। ਅੱਜ ਤਾਂ ਮੇਰੇ ਖਿਆਲ ਮੁਤਾਬਕ ਜੇ ਇੱਥੇ ਫੜਨ ਲੱਗ ਜਾਣ, ਇੱਕ ਵੀ ਨਹੀਂ ਆਉਂਦਾ ਉਰੇ, ਜਿਹੜੇ ਆਉਣੇ ਆ ਚਾਰ ਉਹ ਵੀ ਨਹੀਂ ਆਉਂਦੇ ਅਸੀਂ। ਇਹ ਹਾਲਾਤ ਹੈ, ਡਰ ਹੈ ਸਭ ਤੋਂ ਵੱਡਾ।
ਸੰਸਥਾ ਨਹੀਂ ਜੀ ਸਾਡੀ ਸਾਥ ਦੇ ਰਹੀ?
ਕੋਈ ਨਹੀਂ ਦੇ ਰਹੀ ਜੀ, ਕੋਈ ਕੋਈ ਸੰਸਥਾ ਨਾ ਸ਼੍ਰੋਮਣੀ ਕਮੇਟੀ, ਨਾ ਕੋਈ ਦਮਦਮੀ ਟਕਸਾਲ, ਨਾ ਕੋਈ ਨਿਹੰਗ ਸਿੰਘ ਜਥੇਬੰਦੀ, ਕਿਸੇ ਵੱਲੋਂ ਕੋਈ ਸਾਥ ਨਹੀਂ। ਬਸ ਥੋੜਾ ਬਹੁਤਾ ਥੋੜੇ ਬਹੁਤ ਘੱਟ ਲੋਕ ਨੇ ਜਿਹੜੇ ਸਾਥ, ਤੁਹਾਨੂੰ ਪਤਾ ਹੀ ਹੈ ਉਰੇ ਕਿੰਨਾ ਇਕੱਠ ਹੋ, ਦੇਖੋ ਕਿੰਨਾ ਅਸੀਂ ਪ੍ਰਚਾਰ ਕਰਿਆ ਮਹੀਨੇ ਬਾਅਦ ਵੀ ਕਿੰਨੇ ਕੁ ਆਉਣਗੇ, ਇਹ ਤੋਂ ਪਤਾ ਲੱਗ ਜੂਗਾ ਵੀ ਸਾਡਾ ਕੋਈ ਵੱਡਾ ਸਾਥ ਨਹੀਂ ਹੈਗਾ। ਤਾਂ ਹੈਰਾਨ ਹੈਰਾਨੀ ਦੀ ਗੱਲਾਂ ਨੇ ਇਹ ਵੀ ਕਿਉਂ ਵੀ ਐਂ ਕਿਉਂ ਹੋ ਰਿਹਾ ਸੀ। ਗੁਰੂਆਂ ਗੁਰੂ ਦਾ ਮਸਲਾ ਹੈ। ਜਦ ਬੰਦੇ ਨੂੰ ਗੱਲ ਕਰਦੇ ਹਾਂ ਅਸੀਂ ਕਿਸੇ ਸਰਕਾਰੀ ਮੁਲਾਜ਼ਮ ਨਾਲ ਕਰੀਏ, ਕਹਿੰਦੇ ਮੰਗ ਜਾਇਜ਼ ਹੈ।
ਮੰਗ ਜਾਇਜ਼ ਹੈ, ਮਸਲਾ ਜਾਇਜ਼ ਹੈ।
ਜੇ ਹਿਮਾਚਲ ਦੀ ਉਦਾਹਰਨ ਦਿੱਤੀ ਜਾਵੇ ਜੀ, ਪੰਜਾਬ ਸਰਕਾਰ ਨਹੀਂ ਕੁਝ ਕਰ ਰਹੀ। ਹਿਮਾਚਲ ਨੇ ਹੁਣ ਨਸ਼ਿਆਂ ਦੇ ਵਿਰੁੱਧ ਬਹੁਤ ਸਖਤ ਕਾਨੂੰਨ ਬਣਾਇਆ ਜੀ। ਸੂਬਾ ਸਰਕਾਰ ਨੇ ਮੌਤ ਤੱਕ ਦੀ ਸਜ਼ਾ ਦੇ ਐਲਾਨ ਕਰ ਦਿੱਤੇ ਗਏ ਨੇ, ਜੁਰਮਾਨਾ ਬੜਾ ਕਰ ਦਿੱਤਾ ਗਿਆ।
ਉਹ ਇਹ ਤਾਂ ਨਸ਼ਾ ਨਹੀਂ, ਨਸ਼ੇ ਤੇ ਤਾਂ ਕੀ ਕਰਨਾ ਜੀ, ਇਹ ਤਾਂ ਯੂਪੀ ਨੇ ਗਊ ਮਾਤਾ ਤੇ ਬਣਾਤਾ ਕਾਨੂੰਨ, ਉਮਰ ਕੈਦ ਹੈ।
ਸਾਡੀਆਂ ਸਰਕਾਰਾਂ ਨਹੀਂ ਕਰਦੀਆਂ। ਹੂੰ
ਮੱਧ ਪ੍ਰਦੇਸ਼ ਨੇ ਗਊ ਮਾਤਾ ਤੇ ਬਣਾਤਾ।
ਹੂੰ
ਯੂਪੀ ਸਰਕਾਰ ਨੇ ਲਵ ਜਿਹਾਦ ਤੇ ਵੀਹ ਸਾਲ ਦੀ ਕੈਦ ਕਰਤੀ, ਜੇ ਕੋਈ ਹਿੰਦੂਆਂ ਦੀ ਕੁੜੀ ਨੂੰ ਮੁਸਲਮਾਨ ਵਿਆਹ ਕਰਾ ਲੂਗਾ ਉਹਦੇ ਨਾਲ, ਜੇ ਉਹ ਕਹਿੰਦੀ ਹੈ ਮੇਰਾ ਧਰਮ ਪਰਿਵਰਤਨ, ਤਾਂ ਉਹਨੂੰ ਵੀਹ ਸਾਲ ਸਖਤ ਕੈਦ ਹੈ।
ਹੂੰ ਹੂੰ
ਪਰ ਸਾਡੇ ਵਾਲੇ ਪਤਾ ਨਹੀਂ ਕਿਉਂ ਕਹਿ ਦਿੰਦੇ ਨੇ, ਪਰ ਸੁੱਤੇ ਪਏ ਨੇ। ਜੇ ਲੋਕ ਨਹੀਂ ਜਾਗਦੇ, ਕਾਰਨ ਤਾਂ ਇਹ ਹੈ ਜੀ, ਉਹ ਬਣਾਉਣ ਕਿਉਂ? ਉਹ ਤਾਂ ਪੋਲੀਟੀਕਲ ਲੋਕ ਨੇ, ਉਹਨਾਂ ਦੇ ਤਾਂ ਉਹ ਤਾਂ ਕਿਸੇ ਦੇ ਅੰਡਰ ਨੇ।
ਹੂੰ ਹੂੰ
ਜਾਂ ਸਾਡੀਆਂ ਸੰਸਥਾਵਾਂ ਜਿਹੜੇ ਗੁਰੂ ਦੇ ਨਾਂ ਤੇ ਉਹ ਬੋਲਦਾ ਨਹੀਂ ਕੋਈ ਇੱਥੋਂ, ਇਹੀ ਕਾਰਨ ਹੈ। ਜਾਂ ਵਿਧਾਨ ਸਭਾ 'ਚ ਮੁੱਦਾ ਠਾਲਤਾ ਚੇਤਨ ਸਿੰਘ ਜੌੜਾ ਮਾਜਰਾ ਨੇ, ਪਰ ਇੱਕ ਐਮਐਲਏ ਨਹੀਂ ਬੋਲਿਆ।
ਹੂੰ
ਸਪੀਕਰ ਅੰਮ੍ਰਿਤਧਾਰੀ ਆ, ਉਹ ਨਹੀਂ ਬੋਲਿਆ। ਕੋਈ ਵਿਰੋਧੀ ਧਿਰ ਕਾਂਗਰਸ ਦੇ ਨੇ, ਉਹ ਨਹੀਂ ਬੋਲੇ। ਅਕਾਲੀ ਦਲ ਦੇ ਤਿੰਨ ਨੇ, ਉਹ ਨਹੀਂ ਬੋਲੇ। ਬੀਐਸਪੀ ਵਾਲਾ ਨਹੀਂ ਬੋਲਿਆ ਤੇ ਬੀਜੇਪੀ ਵਾਲੇ ਨਹੀਂ ਬੋਲੇ। ਇੱਕ ਸੌ ਸਤਾਰਾਂ ਐਮਐਲਏ ਗੂੰਗੇ ਹੋ ਗਏ। ਫਿਰ ਉਹਨੂੰ ਆਪਾਂ ਨੇ ਸਾਰੇ ਚੈਨਲਾਂ ਤੇ ਚੱਲ ਰਿਹਾ ਸੀ ਉਹ ਲਾਈਵ, ਵਿਧਾਨ ਸਭਾ ਦਾ ਜਿਹੜਾ ਸਮਾਗਮ ਤੀ ਉਹ ਲਾਈਵ ਚੱਲ ਰਿਹਾ ਸੀ, ਸਾਰੇ ਸਿੱਖਾਂ ਨੇ ਦੇਖਿਆ, ਸਾਰੇ ਲੋਕਾਂ ਦਾ ਧਿਆਨ ਤੀ ਵੀ ਐਮਐਲਏ ਕੀ ਬੋਲਦੇ ਨੇ, ਸਾਡਾ ਐਮਐਲਏ ਕੀ ਬੋਲਦਾ।
ਹੂੰ ਹੂੰ ਹੂੰ
ਪਰ ਜਦੋਂ ਉਹਨੇ ਉਠਾਇਆ, ਕਿਸੇ ਨੇ ਉੱਥੋਂ ਨਹੀਂ ਬੋਲਿਆ। ਦੁੱਖ ਦੀ ਗੱਲ ਇਹ ਵੀ ਦੂਜੇ ਦਿਨ ਸਾਡਾ ਇਜਲਾਸ ਹੋਇਆ ਮਿੰਨੀ ਪਾਰਲੀਮੈਂਟ ਦਾ, ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਦਾ।
ਹੂੰ
ਉਹ ਇਜਲਾਸ 'ਚ ਆਪਦੇ ਤਾਂ ਹੋਰ ਡਰਾਮੇ ਹੋਏ ਗੁਰੂ ਦੇ ਮਸਲੇ ਦਾ। ਇਹਦਾ ਸਿੰਘ ਵੀ ਇੱਕ ਗੁਰੂ ਦਾ ਸਿੱਖ ਚਾਰ ਸੌ ਫੁੱਟ ਪੰਜ ਛੇ ਮਹੀਨਿਆਂ ਤੋਂ ਬੈਠਾ, ਉਹਦੀ ਕੋਈ ਗੱਲ ਨਹੀਂ ਹੋਈ ਉੱਥੇ।
ਹੂੰ
ਹੈਰਾਨੀ ਦੀ ਗੱਲ ਇਹ, ਉੱਥੋਂ ਸਾਨੂੰ ਉਹਨਾਂ ਦੇ ਫਿਰ ਆਸ ਕੀ ਹੈ ਜੇ ਸਾਡੇ ਇੱਕ ਡੇਢ ਸੌ ਮੈਂਬਰ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਸ਼੍ਰੋਮਣੀ ਸਿੱਖ ਚੁਣਿਆ ਹੋਇਆ ਸਿੱਖਾਂ ਨੇ, ਜੇ ਉਹ ਨਹੀਂ ਬੋਲਦਾ ਫਿਰ ਕੀ ਕਰਾਂਗੇ?
ਬਹੁਤ ਸਾਰੀ ਹੁਣ ਸ਼੍ਰੋਮਣੀ ਕਮੇਟੀ ਦੀ ਜਿਹੜੀ ਚਰਚਾ ਜੀ ਚੱਲ ਰਹੀ ਹੈ, ਜਥੇਦਾਰ ਸਾਹਿਬ ਨੂੰ ਹਟਾ ਦੇਣਾ ਬਹੁਤ ਕੁਛ। ਫਿਰ ਉਹ ਜਥੇਦਾਰ ਸਾਹਿਬ ਤਾਂ ਹੱਕ 'ਚ ਆਏ ਹੋਣੇ, ਜਿਹੜੇ ਹੁਣ ਉਧਰੋਂ ਟੁੱਟ ਗਏ ਨੇ ਜਾਂ ਹਟਾ ਦਿੱਤੇ ਗਏ ਨੇ, ਜਿਹੜੇ ਕਹਿ ਰਹੇ ਨੇ ਕਿ ਅਸੀਂ ਪੰਥਕ ਆ, ਉਹ ਤਾਂ ਆਏ ਹੋਣੇ ਜੀ।
ਕੋਈ ਨਹੀਂ ਆਇਆ ਜੀ। ਜਿਹੜਾ ਰਘਬੀਰ ਸਿੰਘ ਹੈ, ਅਸੀਂ ਉਹਦੇ ਉੱਥੇ ਗਏ, ਦੋ ਦਿਨ ਬੈਠੇ, ਉਹਨੂੰ ਫੋਨ ਕੀਤਾ, ਉਹਨੇ ਫੋਨ ਨਹੀਂ ਚੱਕਿਆ।
ਹੂੰ
ਫਿਰ ਅਸੀਂ ਉਹਦੇ ਸੈਕਟਰੀਏਟ ਉਹਦੇ ਸਕੱਤਰ ਨੂੰ ਦੇ ਕੇ ਆਏ, ਉਹ ਕਹਿੰਦਾ ਮੈਂ ਸਿੰਘ ਸਾਹਿਬ ਲਵੇ ਪਹੁੰਚਾ ਦੂੰਗਾ ਤੁਹਾਡਾ ਮੰਗ ਪੱਤਰ, ਪਰ ਉਹਨੇ ਗੱਲ ਨਹੀਂ ਕੀਤੀ।
ਹੂੰ
ਉਲਟਾ ਸਿੰਘ ਨਾਲੇ ਫੋਨ ਤੇ ਗੱਲ ਹੋਈ, ਕਹਿੰਦੇ ਉੱਤਰ ਜਾ ਥੱਲੇ, ਵੀ ਅਸੀਂ ਹੁਕਮਨਾਮਾ ਪਾਇਆ ਹੋਇਆ ਵੀ ਆਪਾਂ ਨਹੀਂ ਗੱਲ ਆ।
ਅੱਛਾ ਜੀ।
ਦੇਖ ਦੇਖ ਉਹ ਇਹ ਹੁਕਮਨਾਮਾ ਪਾਇਆ ਹੋਇਆ ਵੀ ਗੁਰੂ ਲਈ ਇਨਸਾਫ ਨਹੀਂ ਮੰਗਣਾ, ਗੁਰੂ ਲਈ ਸਖਤ ਕਾਨੂੰਨ ਦੀ ਮੰਗ ਨਹੀਂ ਕਰਨੀ। ਇਹ ਸਾਡੀ ਸਰਮੌਰ ਸੰਸਥਾ ਦਾ ਜਥੇਦਾਰ ਦਾ ਰਘਬੀਰ ਸਿੰਘ ਦਾ, ਜਿਹੜੇ ਅੱਜ ਕਈ ਚੌੜੇ ਹੋਏ ਫਿਰਦੇ ਨੇ ਵੀ ਉਹ ਹਟਾਤਾ ਜੀ, ਉਹਦਾ ਇੱਕੋ ਗੱਲ ਹੈ, ਉਹ ਕੋਈ ਫਰਕ ਨਹੀਂ।
ਹੂੰ
ਅਸੀਂ ਤਾਂ ਉਹ ਮੰਨਾਂਗੇ ਜਿਹੜਾ ਇਹੀ ਜੀ ਗੱਲ ਕਰੂਗਾ ਜਿੱਥੇ ਜਿੱਥੇ ਲੋਕ ਨਹੀਂ ਆ ਰਹੇ। ਸੱਚ ਦੀ ਗੱਲ ਤਾਂ ਹੈਗੀ ਹੈ ਕਿ ਨਾ?
ਹੂੰ
ਫਿਰ ਇਹਦਾ ਮਤਲਬ ਉਹਦਾ ਲੋਕਾਂ ਦਾ ਮੁੱਦਾ ਤਾਂ ਉਹ ਤਾਂ ਦੁਨੀਆ ਚੱਕ ਲੂਗੀ। ਫਿਰ ਤਾਂ ਇੱਥੇ ਉਹੀ ਭੇਡ ਚਾਲ ਆ ਵੀ ਜੇ ਕੇਰਾਂ ਇਕੱਠ ਹੋ ਗਿਆ ਫਿਰ ਆ ਜਾਣਗੇ, ਜੇ ਨਹੀਂ ਹੁੰਦਾ ਫਿਰ ਭੱਜ ਜਾਂਦੇ ਨੇ।
ਹੂੰ
ਇਹੀ ਕਿਸਾਨ ਮੋਰਚਿਆਂ ਤੇ ਹੁੰਦਾ, ਪਹਿਲਾਂ ਕੇਰਾਂ ਲੱਖਾਂ 'ਚ ਵਗ ਜਾਂਦੇ ਨੇ, ਫਿਰ ਗੱਲੋਂ ਜਦ ਉਹਨਾਂ ਦੇ ਵਿਪਤਾ ਪਈ ਕੋਈ ਨਹੀਂ ਗਿਆ ਨਿਕਲ ਕੇ, ਮਾਰ ਮਾਰ ਛਿੱਤਰ ਅਗਲੇ ਨੇ ਅੰਦਰ ਵਾੜਤਾ।
ਹੂੰ ਹੂੰ
ਮੈਂ ਇਹੀ ਕਹਿਣਾ ਵੀ ਸਾਰੇ ਪੰਜਾਬ ਦੇ ਮਸਲੇ ਨੇ, ਪੰਜਾਬ ਬਰਬਾਦ ਹੋ ਜੂਗਾ, ਇਹ ਦਾਅਵਾ ਹੈ। ਜੇ ਪ- ਪੰਜਾਬ ਬਸਦਾ ਗੁਰਾਂ ਦੇ ਨਾਂ, ਜੇ ਅਸੀਂ ਇਸ ਪਵਿੱਤਰ ਧਰਤੀ ਜਿਹੜੀ ਗੁਰੂਆਂ ਨੇ ਹੋਰ ਧਰਤੀ ਨਹੀਂ ਸਾਜੀ, ਇਸ ਧਰਤੀ ਨੂੰ ਚੁਣਿਆ ਅਕਾਲ ਪੁਰਖ ਨੇ ਆਪਦਾ ਧਰਮ ਚਲਾਉਣ ਲਈ, ਅਕਾਲ ਪੁਰਖ ਕੀ ਫੌਜ ਵਾਲਾ। ਪਰ ਜੇ ਇੱਥੇ ਅੱਜ ਗੁਰਬਾਣੀ ਦਾ ਨਿਰਾਦਰ ਹੈ ਵੀਰੇ, ਧਰਤੀ ਨੂੰ ਕੋਈ ਦੁਨੀਆ ਦੀ ਤਾਕਤ ਨਹੀਂ, ਨਾ ਸਾਡੇ ਕਿਸਾਨਾਂ ਨੂੰ ਬਚਾ ਸਕਦਾ। ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਸਾਡੇ ਸਿੱਖ ਹੋਣ ਤੇ ਪੰਜਾਬ ਨਾਲ ਵਿਤਕਰਾ ਹੋ ਰਿਹਾ ਗੁਰੂਆਂ ਦੀ ਸੋਚ ਕਾਰਨ, ਅਸਲ ਗੁਰਬਾਣੀ ਦੀ ਸੋਚ ਕਾਰਨ ਇਹ ਵਿਤਕਰਾ। ਜੇ ਆਖੋ ਕਿ ਸਾਡੀਆਂ ਪੱਗਾਂ ਕਾਰਨ ਨਹੀਂ ਹੈਗਾ, ਜਿਹੜੀ ਜਿਹੜਾ ਗੁਰਬਾਣੀ ਚਾਹੁੰਦਾ ਨਾ ਹਮ ਹਿੰਦੂ ਨਾ ਮੁਸਲਮਾਨ। ਹੁਣ ਇਹਨੂੰ ਉਹ ਜਿਹੜੇ ਅੱਜ ਦਾ ਹੁਕਮਰਾਨ ਕਿਵੇਂ ਝੱਲੇ, ਉਹ ਕਿਵੇਂ ਝੱਲੇ? ਉਹ ਤਾਂ ਕਹਿੰਦਾ ਵੀ ਸਿੱਖ ਨੇ ਜਿਹੜੇ ਹਿੰਦੂਆਂ ਦਾ ਹਿੱਸਾ ਨੇ ਸਾਡੇ ਹੁਕਮਰਾਨ। ਦੂਜਾ ਉਹ ਹੁਣ ਗੁਰਬਾਣੀ ਕਹਿੰਦੀ ਹੈ ਹਿੰਦੂ ਆਣ ਅੰਨਾ ਤੁਰਕੂ ਕਾਣਾ ਦੋਹੂੰ ਤੇ ਗਿਆਨੀ ਸਿਆਣਾ। ਹੁਣ ਦੱਸੋ ਕਿਵੇਂ ਸਾਡਾ ਹੁਕਮਰਾਨ ਹੈ, ਜਿਹੜੀ ਆਰ ਐਸ ਹੈ, ਜਿਨ੍ਹਾਂ ਦੀ ਸਰਕਾਰ ਹੈ, ਉਹ ਕਿਵੇਂ ਝੱਲਣਗੇ ਵੀ ਇਹ ਇਹ ਤਾਂ ਨਿਰਾਦਰ ਹੋ ਰਿਹਾ, ਪਰ ਸਿੱਖ ਸਮਝਦੇ ਨਹੀਂ, ਸਿੱਖ ਆਪਦੇ ਗੁਰੂ ਦੇ ਹੱਕ ਚ ਆਉਂਦੇ ਨਹੀਂ। ਉਹ ਇੰਨੇ ਸਾਲ ਨੌਂ ਸਾਲ 'ਚ ਤਾਂ ਹੁਣ ਉਹਨਾਂ ਨੇ ਡੰਡਾ ਦੇ ਕੇ ਫਾਂਸੀ ਦਾ ਕਾਨੂੰਨ ਪੰਜਾਬ ਦੀ ਧਰਤੀ ਤੇ ਬਣਨਾ ਚਾਹੀਦਾ ਸੀ। ਦੇਖੋ ਚੁਣਿਆ ਵੀ ਸਿੱਖ ਦਾ ਸਾਰੇ ਵਸਦੇ ਨੇ, ਨਿਰਾਦਰ ਗੁਰਬਾਣੀ ਦਾ ਪੰਜਾਬ ਚ ਹੋ ਰਿਹਾ, ਕਿਉਂਕਿ ਇੱਥੋਂ ਸੋਚ ਮਾਰਨ ਦੀ ਗੱਲ ਹੈ। ਜਦ ਅਸੀਂ ਉਹ ਐਡੀ ਸੋਚ ਮਾਰ ਗਏ ਜਾਂ ਅਸੀਂ ਗੁਰੂ ਨੂੰ ਸੜਤਾ, ਸਾਡਾ ਕੱਖ ਰੱਖਣੀ, ਸਾਡੇ ਛਿੱਤਰ ਪੈਣਗੇ, ਜੋ ਮਰਜ਼ੀ ਨਾਰੇ ਲਾਈ ਜਾਓ ਗਰਮ।
ਲੱਗਦਾ ਜੀ ਜੋ ਹਾਕਮ ਚਾਹੁੰਦੇ ਸੀ ਉਹ ਹੋ ਗਿਆ, ਕਿਉਂਕਿ ਕਿਹਾ ਜਾ ਰਿਹਾ ਡੀਐਨਏ ਚੇਂਜ ਕੀਤਾ ਜਾ ਰਿਹਾ, ਸਾਡੀਆਂ ਸੋਚਾਂ ਮਾਰੀਆਂ ਜਾ ਰਹੀਆਂ ਨੇ। ਲੱਗਦਾ ਹੈ ਕਿ ਉਹ ਰਾਹ ਤੇ ਤੁਰ ਪਏ?
ਸੌ ਪਰਸੈਂਟ ਲੱਗਦਾ ਜੀ ਆਹ ਆਹ ਗੱਲ ਨੂੰ ਤਾਂ ਦੇਖ ਕੇ ਵੀ ਜਦ ਗੁਰੂ ਦੇ ਲਈ ਆਵਾਜ਼ ਉਠਾ ਰਿਹਾ ਇੱਕ ਸਿੱਖ, ਉਹ ਇੰਨੇ ਉੱਚਾ ਚੜਿਆ ਹੋਇਆ, ਕੋਈ ਉਹਦੀ ਗੱਲ ਨਹੀਂ ਸੁਣ ਰਿਹਾ ਸਿੱਖ, ਕੋਈ ਸਿੱਖ ਸੰਸਥਾ ਕੋਈ ਬਿਆਨ ਨਹੀਂ ਦੇ ਰਿਹਾ, ਇਹਦਾ ਮਤਲਬ ਸਿੱਖੀ ਖਤਮ ਹੋ ਗਈ, ਅਸੀਂ ਨੌ ਦੇ ਸਿੱਖ ਰਹਿ ਗਏ। ਜਿਵੇਂ ਹਰਨਾਮ ਸਿੰਘ ਧੁੰਮਾ ਉੱਥੇ ਜਾਇਆ ਆ ਆ ਭਾਲਦੇ ਨੇ ਉਹ, ਉਹ ਕਹਿੰਦੇ ਨੇ ਵੀ ਸਾਨੂੰ ਕੋਈ ਤੁਹਾਡੇ ਦਾੜੀ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਜਿਹੜਾ ਜਿਹੜੇ ਸਾਡੇ ਹਿੰਦੂਤਵ ਸੋਚ ਆਰ ਐਸ ਐਸ ਹੈ, ਉਹਨਾਂ ਨੂੰ ਸਾਡੀ ਦਾੜੀ ਨਾਲ ਨਹੀਂ ਪ੍ਰੋਬਲਮ, ਸਾਡੀ ਪੱਗ ਨਾਲ ਨਹੀਂ, ਸਾਡੇ ਗੱਤਕਾ ਨਾਲ ਪ੍ਰੋਬਲਮ ਨਹੀਂ। ਉਹਨਾਂ ਨੂੰ ਪ੍ਰੋਬਲਮ ਹੈ ਸਾਡੀ ਜਿਹੜੀ ਸੋਚ ਹੈ ਗੁਰਬਾਣੀ ਦੀ, ਜਿਹੜੀ ਉਹਨਾਂ ਨੂੰ ਉਹਨਾਂ ਦੇ ਧਰਮ ਨੂੰ ਭੰਡਦੀ ਹੈ, ਉਹਨੂੰ ਨੀਵਾਂ ਦਿਖਾਉਂਦੀ ਹੈ ਵੀ ਉਹ ਤੇ ਕੱਖ ਨਹੀਂ ਹੈਗਾ ਉਹ 'ਚ ਹੈਂ। ਉਹ ਉਹ ਸੋਚ ਜਿਹੜੇ ਉਹਨਾਂ ਦੇ ਪਖੰਡਵਾਦ ਨੂੰ ਉਧੇੜਦੀ ਹੈ। ਪਰ ਉਹ ਅੱਜ ਉਹਨਾਂ ਨੇ ਅੱਜ ਤਹਈਆ ਕਰ ਲਿਆ ਵੀ ਅਸੀਂ ਲੈ ਤੁਹਾਡਾ ਇੱਥੇ ਹੀ ਨਾਸ ਕਰਦੇ ਆ ਤੁਹਾਡੇ। ਉਹਨਾਂ ਨੇ ਤਾਂਹੀਓ ਗੁਰਬਾਣੀ ਦਾ ਨਿਸ਼ਾਨਾ ਚੁਣਿਆ। ਦੇਖ ਲਓ ਪੰਦਰਾਂ ਤੋਂ ਚੱਲਿਆ, ਮੈਨੂੰ ਦੱਸੋ ਵੀ ਅੱਜ ਤੱਕ ਕਿਸੇ ਨੂੰ ਕੀ ਮਿਲਦਾ? ਨਵਾਂ ਨਵਾਂ ਢੰਗ ਵਰਤਿਆ ਜਾ ਰਿਹਾ ਹੈ। ਪਰ ਅਸੀਂ ਸੁੱਤੇ ਪਿਆ ਪੰਜ ਸੌ ਵਾਰ ਹੋ ਗਏ ਅਸੀਂ। ਪਤਾ ਕੀ ਕਾਨੂੰਨ ਜਾਂ ਤਾਂ ਫਿਰ ਅਸੀਂ ਸਿੱਖ ਵੀ ਕਾਨੂੰਨ ਨਾ ਮੰਨਣ, ਵੀ ਹਰੇਕ ਬੰਦਾ ਕਾਨੂੰਨ ਕਿ ਨਹੀਂ ਭਜਦਾ, ਜਾਂ ਮਾੜੀ ਜੀ ਕਿਤੇ ਉਹ ਆਉਂਦੀ ਹੈ ਫਿਰ ਸਾਡੇ ਗੁਰੂ ਲਈ ਵੀ ਕਾਨੂੰਨ ਬਣਾਉਣਾ ਚਾਹੀਦਾ। ਜਿੱਥੇ ਸਾਡਾ ਗੁਰੂ ਹੈ, ਜਦੋਂ ਜਿੰਨਾ ਚਿਰ ਅਸੀਂ ਇਸ ਕਾਨੂੰਨ 'ਚ ਉਨਾ ਚਿਰ ਤਾਂ ਸਾਡਾ ਸਨਮਾਨ ਚਾਹੀਦਾ।
ਤੁਸੀਂ ਇਕੱਲੇ ਗੁਰੂ ਗ੍ਰੰਥ ਸਾਹਿਬ ਲਈ ਮੰਗ ਕਰ ਰਹੇ ਹੋ ਜਾਂ ਹਰ ਇੱਕ ਧਰਮ ਲਈ ਬਣਨਾ ਚਾਹੀਦਾ?
ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਲਈ ਮੰਗ ਤੀ ਜੀ, ਹੋਰ ਦੀ ਤਾਂ ਕਿਸੇ ਦੀ ਵੀ ਨਾ ਕੁਰਾਨ ਦੀ ਹੁੰਦੀ ਹੈ। ਇੱਕ ਵਾਰ ਹੋਈ ਤੀ, ਅਗਲੇ ਨੇ ਹਨੇਰੀ ਲਿਆਤੀ ਤੀ ਮਲੇਰਕੋਟਲੇ ਦੇ ਵਿੱਚ ਕੁਰਾਨ ਦੀ, ਇੱਕ ਵਾਰ ਬੇਅਦਬੀ ਹੋਈ ਤੀ ਪੰਦਰਾਂ ਤੋਂ ਬਾਅਦ, ਅਗਲੇ ਨੇ ਅੱਗਾਂ ਲਾ ਕੇ ਉੱਥੇ ਦੇ ਹੁਕਮਰਾਨ ਦੇ ਘਰ ਨੂੰ ਅੱਗ ਲਾਤੀ ਤੀ, ਉਹਨਾਂ ਦੀ ਜਾਨ ਤੀ ਉਹ ਕੌਮ 'ਚ।
ਤੇ ਮੁੜ ਕੇ ਅੱਜ ਅੱਜ ਹੁੰਦੀ ਆ ਉਹਨਾਂ ਦੀ ਬੇਅਦਬੀ, ਕੁਰਾਨ ਸਿੱਟੀ ਜਾਂਦੀ ਹੈ।
ਹੂੰ ਹੂੰ
ਪਰ ਗੁਰੂ ਗ੍ਰੰਥ ਸਾਹਿਬ ਨੇਕਾਂ ਵਾਰ ਹੋ ਗਿਆ, ਇਹਦੀ ਕਦੇ ਭਗਵਤ ਗੀਤਾ ਦੀ ਨਹੀਂ ਸੁਣੀ ਆਪਾਂ ਨੇ ਹੋਈ, ਕਿਤੇ ਬਾਈਬਲ ਦੀ ਨਹੀਂ ਕਿਸੇ ਨੇ ਸਿੱਟੀ, ਪਰ ਗੁਰੂ ਗ੍ਰੰਥ ਸਾਹਿਬ ਨਿਸ਼ਾਨਾ ਹੈ।
ਹੂੰ ਹੂੰ
ਤਾਂ ਕਰਕੇ ਸਾਨੂੰ ਇਹਨਾਂ ਨੇ ਇਤਰਾਜ਼ ਆ ਵੀ ਸਾਨੂੰ ਬਣਾ ਦੇਣ, ਸਾਰਿਆਂ ਦਾ ਬਣਾ ਦੇਣ, ਸਾਨੂੰ ਇਹ ਵੀ ਨਹੀਂ ਇਤਰਾਜ਼ ਆ।
ਹੂੰ
ਪਰ ਸਾਡਾ ਮਸਲਾ ਅਸੀਂ ਮੰਗਿਆ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ ਸਖਤ ਕਾਨੂੰਨ ਬਣਨਾ ਘੱਟੋ ਘੱਟ। ਹੁਣ ਅਸੀਂ ਫੜਾ ਕੇ ਆਉਣੇ ਆ ਬੰਦੇ ਨੂੰ, ਬੇਅਦਬੀ ਕਰ ਦਿੰਦਾ, ਤਿੰਨ ਮਹੀਨਿਆਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ, ਪੰਦਰਾਂ ਦਿਨਾਂ ਬਾਅਦ ਹੈ, ਪੰਜ ਦਿਨਾਂ ਬਾਅਦ ਹੈ, ਤੇ ਉਹ ਤਿੰਨ ਸਾਲ ਦੀ ਕੈਦ ਹੈ ਜੇ ਸਾਬਤ ਹੋਊਗਾ ਤਾਂ। ਫਿਰ ਦੱਸੋ ਉਹਦਾ ਉਹ ਕਿਉਂ ਕਰਨਗੇ? ਅਗਲਾ ਕਹਿੰਦਾ ਵੀ ਤਾਂ ਡੇਢ ਸਾਲ ਚ ਕੈਦ ਪੂਰੀ ਹੋ ਜੂ, ਤੈਨੂੰ ਸਹੂਲਤਾਂ ਮਿਲਣੀਆਂ, ਪੰਦਰਾਂ ਗਨਮੈਨ ਮਿਲ ਜਾਂਦੇ ਨੇ ਅਗਲੇ ਨੂੰ। ਜਦ ਕਹਿੰਦਾ ਮੈਨੂੰ ਸਿੱਖਾਂ ਤੋਂ ਖਤਰਾ ਹੈ, ਫਿਰ ਉਹ ਸਾਡਾ ਮੂੰਹ ਚੜਿਆਉਂਦਾ ਫਿਰਦਾ ਗਨਮੈਨ ਲੈ ਕੇ ਵੀ ਇਹਨੇ ਭਾਈ ਸਾਡੇ ਗੁਰੂ ਦਾ ਬੇਅਦਬੀ ਕੀਤੀ ਤੇ ਆ ਫਿਰਦਾ ਸੀ, ਉਹਦੇ ਕਿਹੜੀ ਝਾਕ ਨਹੀਂ ਸਕਦੇ।
ਹੂੰ ਹੂੰ ਬਹੁਤ ਸਾਰੇ ਲੋਕ ਕਹਿੰਦੇ ਨੇ ਜੀ, ਕਹਿੰਦੇ ਇੱਥੇ ਦੇ ਜਿਹੜੇ ਸਿਆਸਤਦਾਨ ਨੇ ਉਹ ਧਰਮ ਦੇ ਨਾਂ ਤੇ ਸਿਆਸਤ ਕਰਦੇ ਨੇ। ਫਿਰ ਇੱਥੋਂ ਇਹ ਵੀ ਲੱਗ ਰਿਹਾ ਜੀ ਕਿ ਇਹ ਵੀ ਇੱਕ ਸਿਆਸਤ ਦਾ ਹੀ ਹਿੱਸਾ ਇਹੀ ਕਰਾਉਂਦੇ ਹੋਣੇ।
ਹਾਂ, ਇਹੀ ਹੈ ਸਿਆਸਤਦਾਨਾਂ ਦੀ ਕੰਮ ਆਈ। ਤੇ ਦੇਖੋ ਧਰਮ ਦੇ ਉਹ ਜਾਣ ਕੇ ਦੇਖੋ ਬੀਜੇਪੀ ਆਰਐਸਐਸ ਹੈ, ਜੇ ਅਮਿਤ ਸ਼ਾਹ ਲਿਖ ਰਿਹਾ ਕਹਿੰਦਾ ਵੀ ਇਹ ਕਾਨੂੰਨ ਸਜ਼ਾ ਵੱਧ ਹੈ, ਜਿਹੜਾ ਪੰਜਾਬ ਸਰਕਾਰ ਨੇ ਅਠਾਰਾਂ ਚ ਭੇਜਿਆ ਮਤਾ ਵੀ ਵੀਹ ਸਾਲ ਦੀ ਕੈਦ ਲਈ ਦਿੱਲੀ ਭੇਜਿਆ, ਉਹ ਤੇ ਵਾਪਸ ਚਿੱਠੀ ਲਿਖ ਰਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ ਅਮਿਤ ਸ਼ਾਹ, ਕਹਿੰਦਾ ਵੀ ਸਜ਼ਾ ਜ਼ਿਆਦੇ ਹੈ, ਇਹਨੂੰ ਘੱਟ ਕਰੋ ਸਜ਼ਾ।
ਹੂੰ ਜੇ ਕਾਨੂੰਨ ਨਹੀਂ ਬਣਾ ਰਹੇ, ਕੋਈ ਡਰ ਆ ਇਹਨਾਂ ਨੂੰ? ਹੂੰ ਹੂੰ ਹੂੰ
ਦੇਖੋ ਫਿਰ ਸਜ਼ਾ ਦਾ ਡਰ ਕਿਹਨੂੰ ਹੈ? ਦੋਸ਼ੀ ਨੂੰ। ਦੋਸ਼ੀ ਕੌਣ ਹੈ? ਅਮਿਤ ਸ਼ਾਹ ਦੀ ਪਾਰਟੀ ਤੇ ਉਹਦਾ ਆਰਐਸਐਸ ਜਿਹੜਾ ਵੀ ਇਹ ਕਰਾਉਂਦੇ ਨੇ।
ਹੂੰ ਹੂੰ
ਫਿਰ ਉਹ ਕਰਨੋਂ ਹੋ ਜੂ, ਰੁਕ ਜੂਗੀ, ਤਾਂ ਕਰਕੇ ਉਹਨਾਂ ਨੇ ਇਹ ਚੁਣਿਆ ਹੋਇਆ ਵੀ ਇਹਦੀ ਬੇਅਦਬੀ ਐਂ ਹੁੰਦੀ ਰਹੇ ਤਾਂ ਸਿੱਖਾਂ ਦਾ ਵਿਸ਼ਵਾਸ ਹੈ ਉੱਠਣ ਦੀ ਆ। ਦੇਖੋ ਜੇ ਇੰਨੀ ਵਾਰ ਬੇਅਦਬੀ ਹੋਈ, ਪਹਿਲੀ ਵਾਰ ਉੱਠੇ ਤੇ ਸਿੱਖ ਪੰਦਰਾਂ ਚ ਉੱਠੇ, ਸੜਕਾਂ ਤੇ ਆਏ, ਇੱਕ ਵਾਰੀ ਗੁੱਸਾ ਜਿਹਾ ਕੀਤਾ, ਉਦੋਂ ਬਾਅਦ ਮੁੜ ਕੇ ਨਿਸਲ ਕਰਤੇ, ਰੋਜ਼ਾਨਾ ਦਾ ਕੰਮ ਹੋ ਗਿਆ।
ਹੂੰ ਹੂੰ
ਹੁਣ ਕੋਈ ਜਿੱਥੇ ਹੁੰਦੀ ਆ ਉੱਥੇ ਵੀ ਨਹੀਂ ਜਾਂਦਾ ਕੋਈ।
ਸਾਡੇ ਸਿੱਖਾਂ ਦੀ ਵੀ ਬਹੁਤ ਘਾਟ ਆ ਜੀ। ਕਿਹਾ ਜਾਂਦਾ ਜੇ ਕੋਈ ਇਦਾਂ ਦਾ ਕੰਮ ਹੁੰਦਾ ਤਾਂ ਮੌਕੇ ਤੇ ਸੋਧਾ ਲਾ ਦਿਓ। ਇੱਕ ਦੋ ਜਗ੍ਹਾ ਸਿੰਘਾਂ ਨੇ ਸੋਧਾ ਲਾਇਆ, ਉਹਨਾਂ ਦੇ ਪਰਿਵਾਰ ਰੋਲ ਰਹੇ ਨੇ ਜੀ, ਉਹਨਾਂ ਨੂੰ ਵੀ ਨਹੀਂ ਦੇਖਿਆ ਗਿਆ।
ਇਹ ਵੀ ਸ਼ਰਤ ਹੈ ਜੀ, ਜਦੋਂ ਮਹਿੰਦਰਪਾਲ ਬਿੱਟੂ ਨੂੰ ਸੋਢਾ ਲਾਇਆ ਇਹਨਾਂ ਨੇ ਜੇਲ੍ਹ ਦੇ ਵਿੱਚ, ਜਿਹੜਾ ਮੁੱਖ ਦੋਸ਼ੀ ਸੀ ਬਰਗਾੜੀ ਦਾ, ਉਹਨੂੰ ਸੋਧਾ ਲਾਇਆ ਤੇ ਮੈਂ ਪੋਸਟਾਂ ਪਾਈਆਂ ਵੀ ਅੱਜ ਉਹਨਾਂ ਦਾ ਰਿਮਾਂਡ ਹੈ, ਉਹਨਾਂ ਨੂੰ ਪੇਸ਼ ਕਰਨਾ ਅਦਾਲਤ 'ਚ, ਉੱਥੇ ਪਹੁੰਚੋ ਵੱਡੀ ਗਿਣਤੀ ਸਿੱਖ, ਜੇ ਉੱਥੇ ਚਾਰ ਪੰਜ ਸੌ ਸਿੱਖ ਪਹੁੰਚ ਜਾਂਦਾ ਉਹਨਾਂ ਦਾ ਇੱਜ਼ਤ ਹੁੰਦੀ ਤੀ, ਮਾਣ ਉਹਨਾਂ ਦੀ।
ਹੂੰ ਹੂੰ
ਪਰ ਉਲਟ ਕੀ ਹੋਇਆ, ਉੱਥੇ ਅਸੀਂ ਪੰਜ ਸੱਤ ਬੰਦੇ ਪਹੁੰਚੇ ਤਾਂ ਰਿਮਾਂਡ ਤੇ ਉਹਨਾਂ ਦੇ ਸਿਰ 'ਚ ਜੁੱਤੀਆਂ ਮਾਰੀਆਂ ਗਈਆਂ। ਦੱਸੋ ਉਹਨਾਂ ਦੇ ਕੇਸਾਂ 'ਚ ਜੁੱਤੀਆਂ ਮਾਰੀਆਂ ਗਈਆਂ, ਸਿਰ 'ਚ ਜਲੀਲ ਕਰਨ ਵਾਸਤੇ ਫੁੱਲ ਕੁੱਟਿਆ ਗਿਆ ਉਹਨਾਂ ਨੂੰ।
ਓਹੋ।
ਉਹ ਜੇ ਉੱਥੇ ਸਿੱਖ ਪਹੁੰਚੇ ਨਹੀਂ, ਉਹ ਉਹ ਚਲੋ ਅੱਜ ਉਹ ਜਿਹੜਾ ਨਿਹਾਲ ਸਿੰਘ ਆ, ਉਹ ਸਜ਼ਾ ਪੰਜ ਸਾਲ ਬਾਅਦ ਉਹਦੀ ਜ਼ਮਾਨਤ ਹੋਈ ਹੈ, ਉਹ ਔਰਤ ਮਾਰੀ ਤੀ ਜਿਹੜੀ, ਉਹ 'ਚ ਉਹਦੀ ਪੰਜ ਸਾਲ ਬਾਅਦ ਜ਼ਮਾਨਤ ਹੋਈ ਆ, ਪਰ ਅੱਜ ਉਹਦੇ ਘਰੇ ਚਲਾਉਣ ਨੂੰ ਉਹਦੇ ਘਰ ਵਾਲੀ ਬੱਚਿਆਂ ਨੂੰ ਛੱਡ ਕੇ ਚਲੀ ਗਈ, ਜਦ ਘਰੇ ਕੁਛ ਹੀ ਨਹੀਂ ਤੀ।
ਹੂੰ ਹੂੰ
ਤੇ ਅੱਜ ਉਸ ਬੰਦੇ ਨੇ ਅੱਧਾ ਘਰ ਵੇਚ ਕੇ ਆਪਣੀ ਦੁਕਾਨ ਪਾਈ ਹੈ। ਦੱਸੋ ਜਿਹੜੇ ਕਹਿੰਦੇ ਨੇ ਸੋਧਾ ਲਾਉਣ ਵਾਲੇ ਫਿਰ ਜਾਂਦੇ ਨੇ ਉਹਨਾਂ ਦੇ ਘਰੇ ਪਤਾ ਲੈਣ ਗਿਆ ਕੋਈ? ਉਹਦੇ ਜਿਹੜੇ ਮੁੰਡਿਆਂ ਨੇ ਉਹ ਮਹਿੰਦਰਪਾਲ ਬਿੱਟੂ ਮਾਰਿਆ ਤਿੰਨਾਂ ਨੇ, ਜਾਂ ਪਹਿਲਾਂ ਮਾਰੇ ਨੇ, ਇੱਕ ਦੋ ਕੇਸ ਹੋਏ ਨੇ, ਉਹਨਾਂ ਦੇ ਘਰੇ ਗਿਆ ਕੋਈ ਕਦੇ?
ਹੂੰ
ਸਾਡਾ ਲੀਡਰ ਕੋਈ ਸਾਡੀ ਧਾਰਮਿਕ ਸੰਸਥਾ ਗਈ ਹੈ ਕਦੇ?
ਹੂੰ
ਨਹੀਂ ਜਾਂਦੇ। ਇਹਦਾ ਡਰਾਮਾ ਕਰਦੇ ਨੇ। ਫਿਰ ਉਹ ਆਹ ਹੈ ਵੀ ਉਹ ਤਾਂ ਸੋਧਾ ਲਾ ਕੇ ਠੀਕ ਆ। ਉਹ ਕਿੰਨੇ ਕੁ ਸੋਧੇ ਲਾਤੇ ਤੁਸੀਂ? ਪੰਜ ਸੌ ਵਾਰ ਹੋ ਗਈ, ਕਿੰਨੇ ਕੁ ਸੋਧ ਤੇ ਆਪਾਂ ਨੇ ਪੰਜ ਚਾਰ ਬੰਦੇ ਹੋਏ ਨੇ ਕੇਸ।
ਹੂੰ
ਪਰ ਆਪਣਾ ਫਰਜ਼ ਬਣਦਾ ਜਦੋਂ ਆਪਾਂ ਸਰਕਾਰ ਨੂੰ ਨੰਗੀ ਹੁੰਦੀ ਹੈ, ਤੇ ਜੇ ਸਿੱਖ ਉੱਠਣ ਸਰਕਾਰ ਨਾ ਬਣਾਵੇ, ਉਹ ਨੰਗੀ ਹੁੰਦੀ ਆ ਵੀ ਹਾਂ ਵੀ ਇਹ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਕੁਛ ਨਹੀਂ ਲੱਗਦੇ ਇਹ।
ਇਹ ਤਾਂ ਲੋਕ ਸੋਸ਼ਲ ਮੀਡੀਆ ਤੇ ਵੀ ਜੇ ਚਾਹਣ ਜੀ, ਇਹਨਾਂ ਦੇ ਹੱਕ ਚ ਆਉਣ, ਇੱਕ ਹਵਾ ਬਣ ਸਕਦੀ ਆ। ਸੋਸ਼ਲ ਮੀਡੀਆ ਬਹੁਤ ਵੱਡਾ ਜਰੀਆ ਹੈ ਜੀ, ਬਹੁਤ ਵੱਡਾ ਪਲੇਟਫਾਰਮ ਆ।
ਬਹੁਤ ਵੱਡਾ ਪਲੇਟਫਾਰਮ
ਬਹੁਤ ਇਦਾਂ ਦੇ ਦੇਖੇ ਨੇ ਕਿ ਇਦਾਂ ਦੀ ਹਵਾ ਬਣਦੀ ਆ, ਸਰਕਾਰਾਂ ਨੂੰ ਮਜਬੂਰ ਹੋਣਾ ਪੈ ਜਾਂਦਾ ਹੈ। ਘਰਾਂ ਤੋਂ ਬੈਠ ਕੇ ਨਹੀਂ ਪੋਸਟ ਪਾ ਸਕਦੇ ਜੀ।
ਜਿਹੜੀ ਸੋਸ਼ਲ ਮੀਡੀਆ ਤੇ ਇੱਕ ਨਾ ਸਾਨੂੰ ਕਾਬੂ ਕਰ ਲਿਆ ਜੀ ਉਹਨਾਂ ਨੇ।
ਹੂੰ
ਸੋਸ਼ਲ ਮੀਡੀਆ ਤੇ ਵੀ ਉਹ ਮੁਹਿੰਮ ਚਲਾਈ ਜਾਂਦੀ ਹੈ ਜਿਹੜੀ ਦਿੱਲੀ ਦੇ ਫਿੱਟ ਹੈ।
ਹੂੰ
ਇਹ ਕਿਉਂ ਨਹੀਂ ਚਲਾਈ ਜਾਂਦੀ ਦੱਸੋ? ਗੁਰੂ ਗ੍ਰੰਥ ਸਾਹਿਬ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਕਿੰਨਿਆਂ ਕਿੰਨੇ ਚਲਾਈ ਹੈ ਵੀ ਗੁਰੂ ਨੂੰ ਇਨਸਾਫ, ਸਾਡਾ ਕਾਨੂੰਨ ਬਣਨਾ ਚਾਹੀਦਾ। ਕਿਸੇ ਨੇ ਮੰਗੇ ਨਹੀਂ ਕਰੀ ਨਾ ਸਿੱਖ ਨੇ।
ਹੂੰ
ਉਹ ਮੁਹਿੰਮ ਚਲਾਈ ਜਾਂਦੀ ਹੈ ਜਿਹੜੀ ਡੁਪਲੀਕੇਸੀ ਹੈ, ਜਿਹੜੀ ਦਾ ਆਉਣ ਵਾਲੇ ਸਮੇਂ 'ਚ ਸਿੱਖ ਕੌਮ ਨੂੰ ਨੁਕਸਾਨ ਹੁੰਦਾ ਹੈ। ਉਹੀ ਜਿਹੀਆਂ ਮੁਹਿੰਮਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਜਾਣਬੁੱਝ ਕੇ ਨੈਰੇਟਿਵ ਸਿਰਜਿਆ ਜਾਂਦਾ ਹੈ।
ਹੂੰ ਹੂੰ
ਇਹ ਨਹੀਂ ਅਸੀਂ ਬਣਾਉਂਦੇ ਨਹੀਂ ਕੋਈ ਮੁਹਿੰਮ, ਉਹ ਇੱਕ ਅੱਧਾ ਸਾਨੂੰ ਡਰਾਮਾ ਕਰਕੇ ਅਸੀਂ ਸੜ ਜਾ, ਅਸੀਂ ਖੁਸ਼ ਹੋ ਜਾਂਦੇ ਆ ਵੀ ਅਸੀਂ ਸੋਸ਼ਲ ਮੀਡੀਆ ਰਾਹੀਂ ਆਹ ਕਰ ਲਿਆ।
ਜੀ ਹੂੰ
ਪਰ ਜਿੰਨਾ ਸਿੱਖਾਂ ਦਾ ਸੋਸ਼ਲ ਮੀਡੀਆ ਹੈ, ਸਿੱਖ ਦਾ ਮੈਦਾਨ 'ਚ ਲੜਦਾ, ਤਸੱਦਦ ਝੱਲਦਾ, ਉਰੇ ਦਾ ਕੋਈ ਤਸੱਦਦ ਨਹੀਂ, ਉਰੇ ਤਾਂ ਬੈਠਣੀ ਆ, ਸਮਾਂ ਹੀ ਦੇਣਾ, ਸਮਾਂ ਖਰਾਬ ਜ਼ਰੂਰ ਹੋਊਗਾ। ਹੁਣ ਸਾਨੂੰ ਹੋ ਗਿਆ ਪੰਜ ਮਹੀਨਿਆਂ ਤੋਂ ਅਸੀਂ ਇੱਥੇ ਦਿਨ ਰਾਤ ਲੱਗੇ ਹੋਏ ਆ, ਸਮਾਂ ਤਾਂ ਖਰਾਬ ਹੁੰਦਾ, ਨੁਕਸਾਨ ਹੁੰਦਾ ਆਰਥਿਕ, ਉਹ ਤਾਂ ਹੋਣੀ ਹੈ।
ਹੂੰ ਹੂੰ ਭਾਈ ਸਾਹਿਬ ਦੀ ਸਿਹਤ ਕਿੱਦਾਂ ਜੀ?
ਜੇ ਗੁਰੂ ਦੇ ਲਈ ਭਾਈ ਸਾਹਿਬ ਦੀ ਮਾੜੀ ਹੁਣ ਤਾਂ ਸਿਹਤ ਮਾੜੀ ਆਈ, ਅੱਜ ਦੋ ਮਹੀਨੇ ਤੋਂ ਉੱਤੇ ਹੋ ਗਏ ਉਹਨਾਂ ਨੂੰ ਪ੍ਰਸ਼ਾਦਾ ਛਕੇ ਨੂੰ।
ਹੂੰ
ਉਹ ਤੇ ਪਾਣੀ ਤੇ ਚਾਹ ਪਾਣੀ ਤੇ ਨੇ ਸਿਰਫ ਤਰਲ ਪਦਾਰਥ ਤੇ।
ਹੂੰ
ਹੁਣ ਉਹ ਕਿੰਨਾ ਕੁ ਅੱਗੇ ਗਰਮੀ ਆ ਗਈ, ਜਿਹੜਾ ਸਰਦੀ ਕੱਟੀ ਜਾ ਸਕਦੀ ਪਰ ਗਰਮੀ ਨਹੀਂ ਕੱਟੀ ਜਾ ਸਕਦੀ। ਮੇਰਾ ਆਈਡੀਆ ਵੀ ਦੋ ਮਹੀਨੇ ਉੱਤੇ ਕੱਟਣੇ ਬਹੁਤ ਮੁਸ਼ਕਲ ਨੇ ਹੁਣ ਜਿਹੜੇ ਆਉਣ ਵਾਲੇ ਨੇ।
ਹੁਣ ਅੱਗੇ ਦੀ ਕੀ ਰਣਨੀਤੀ ਹੋਊਗੀ ਜੀ?
ਅੱਗੇ ਦੀ ਰਣਨੀਤੀ ਦਾ ਕੀ ਹੈ? ਇਸ ਤਾਂ ਇਹ ਤਾਂ ਸਰਕਾਰ ਸਾਡੇ ਨਾਲ ਲਾਰਾ ਲਾ ਰਹੀ ਹੈ, ਅਸੀਂ ਬਣਾ ਰਹੇ ਹਾਂ। ਕਈ ਵਾਰੀ ਮਿਲਿਆ ਮੁੱਖ ਸਕੱਤਰ ਨੂੰ, ਇਹਨੂੰ ਆਪਣਾ ਅਮਨ ਅਰੋੜੇ ਨੂੰ, ਪ੍ਰਧਾਨ ਨੂੰ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਬਣਾ ਰਹੇ ਹਾਂ, ਸਾਡਾ ਕੰਮ ਚੱਲ ਰਿਹਾ। ਬਣਾਉਂਦਾ ਐ ਹੈ ਨਹੀਂ ਕੋਈ, ਉਦੋਂ ਨੂੰ ਇਹਦਾ ਭਾਣਾ ਵਾਪਰ ਗਿਆ, ਪਤਾ ਨਹੀਂ ਕੀ ਹੋਊਗਾ। ਹੁਣ ਸਿੱਖਾਂ ਦੀ, ਇਹ ਸਾਰੇ ਸਿੱਖਾਂ ਦੇ ਸਿਰ 'ਚ ਸਵਾਹ ਪੈਣੀ ਹੈ ਜੇ ਗੁਰਜੀਤ ਸਿੰਘ ਚੜ੍ਹਾਈ ਕਰ ਜਾਂਦਾ ਵੀ ਗੁਰੂ ਦੇ ਨਾਂ ਤੇ, ਮੁੜ ਕੇ ਗੁਰੂ ਦੇ ਨਾਂ ਤੇ।
ਹੂੰ
ਦੇਖੋ ਹੋਰ ਮੋਰਚੇ ਨੇ ਉਹ 'ਚ ਕੋਈ ਮੰਗਾਂ ਆ ਜਾਂਦੀਆਂ, ਸਿਆਸੀ ਆ ਜਾਂਦੀਆਂ ਸਾਡੀਆਂ, ਪਰ ਇੱਥੇ ਤਾਂ ਕੋਈ ਦੱਸੋ ਵੀ ਇਹ 'ਚ ਕੋਈ ਹੈਗਾ ਕੋਈ ਨੁਕਸ ਵੀ ਇਹ ਮੰਗ 'ਚ ਵੀ ਗੁਰੂ ਗ੍ਰੰਥ ਸਾਹਿਬ ਲਈ ਕਾਨੂੰਨ ਸਤਿਕਾਰ ਨਾ ਬਹਾਲ ਹੋਵੇ, ਵੀ ਦੋਸ਼ੀ ਅਗਲਾ ਕਰਕੇ ਪੰਜਵੇਂ ਦਿਨ ਜ਼ਮਾਨਤ ਲੈ ਕੇ ਪਿੰਡ 'ਚ ਗਨਮੈਨ ਲੈ ਕੇ ਫਿਰ ਇਹ ਕਿੱਥੇ ਦਾ ਕਾਨੂੰਨ ਹੈ?
ਹੂੰ ਹੂੰ
ਤਾਂ ਕਰਕੇ ਸਾਡੀ ਸਿੱਖ ਕੌਮ ਨੂੰ ਬੇਨਤੀ ਆ ਵੀ ਨਿਕਲੋ, ਇੱਕ ਗੁਰੂ ਦਾ ਪਿਆਰ ਆ, ਫਿਰ ਸਾਡਾ ਪਿਆਰ, ਫਿਰ ਇਹਦਾ ਮਤਲਬ ਗੁਰਜੀਤ ਸਿੰਘ ਦਾ ਗੁਰੂ ਆ ਇਕੱਲੇ ਦਾ, ਆਪਣਾ ਨਹੀਂ ਹੈਗਾ।
ਹੂੰ
ਜਿਹੜੇ ਆਪਾਂ ਸਿੱਖਾਂ ਡਰਾਮੇ ਆਪਾਂ ਤੜਕੇ ਵੀ ਸਾਡਾ ਗੁਰੂ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ।
ਹੂੰ
ਇਹ ਮੰਗ ਅਸੀਂ, ਇਹ ਸਾਡਾ ਪਹਿਲੇ ਦਿਨ ਤੋਂ ਆਈਡੀਆ ਵੀ ਮੰਗ ਪੂਰੀ ਹੋਊਗੀ ਜਦੋਂ ਸਿੱਖ ਕੌਮ ਬਾਹਰ ਨਿਕਲੂਗੀ, ਜਦੋਂ ਪਾਰਕ ਭਰ ਦੇਣਗੇ।
ਹੂੰ
ਓਨਾ ਚਿਰ ਮੰਗ ਦੀ ਸਾਨੂੰ ਕੋਈ ਆਸ ਨਹੀਂ। ਠੀਕ ਹੈ, ਜੇ ਕਰ ਦੂ ਕੋਈ ਵਧੀਆ ਗੱਲ ਹੈ, ਪਰ ਆਸ ਨਹੀਂ ਸਾਨੂੰ ਜਿੰਨਾ ਚਿਰ ਸਿੱਖ ਲਿਕੜਦੇ ਨਹੀਂ, ਜਿੰਨਾ ਚਿਰ ਸਿੱਖ ਸੜਕਾਂ ਤੇ ਨਹੀਂ ਆਉਂਦੇ, ਮੰਗ ਨਹੀਂ ਕਰਦੀ ਸਾਰੀ ਕੌਮ, ਓਨਾ ਚਿਰ ਅਗਲਾ ਕਹਿੰਦਾ ਯਾਰ ਇਹ ਕੌਮ ਦੀ ਮੰਗ ਹੀ ਨਹੀਂ ਹੈਗੀ, ਇਹ ਤਾਂ ਇਕੱਲੇ ਦੀ ਮੰਗ ਹੈ ਇਹਦੀ।
ਹੂੰ
ਹੁਣ ਫਿਰ ਇਹਦਾ ਇਕੱਲੇ ਦਾ ਗੁਰੂ ਹੋ ਗਿਆ ਗੁਰਜੀਤ ਸਿੰਘ ਦਾ, ਹੋਰ ਦਾ ਸਾਡੇ ਦਾ ਹੈ ਨਹੀਂ, ਕੌਮ ਦਾ ਸਾਡੀ ਦਾ।
ਹੂੰ ਜੀ ਧੰਨਵਾਦ ਜੀ। ਹਾਂਜੀ, ਇਹ ਸਨ ਸਿੰਘ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਇਹ ਮੰਗ ਉਦੋਂ ਮੰਨੀ ਜਾਣੀ ਹੈ ਜਦੋਂ ਪੂਰੀ ਸਿੱਖ ਕੌਮ ਘਰਾਂ ਤੋਂ ਬਾਹਰ ਨਿਕਲੂਗੀ, ਪਰ ਬਾਹਰ ਕਦੋਂ ਨਿਕਲਦੇ ਨੇ, ਕਦੋਂ ਇਹ ਸਿੰਘ ਦੇ ਹੱਕ ਦੇ ਵਿੱਚ ਆਉਂਦੇ ਨੇ, ਇਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ, ਚਾਰ ਸੌ ਫੁੱਟ ਉੱਚੇ ਟਾਵਰ ਤੇ ਭਾਈ ਗੁਰਜੀਤ ਸਿੰਘ ਪੰਜ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਹੜੇ ਡਟੇ ਹੋਏ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ ਦੇ ਵਿੱਚ ਸਖਤ ਕਾਨੂੰਨ ਬਣਾਏ ਜਾਣ, ਜੇ ਕੋਈ ਬੇਅਦਬੀ ਕਰਦਾ ਹੈ ਉਹਨੂੰ ਸਖਤ ਸਜ਼ਾ ਮਿਲੇ, ਉਹ ਮੰਗ ਕਰ ਰਹੇ ਨੇ। ਪਰ ਸਰਕਾਰਾਂ ਜਾਂ ਪ੍ਰਸ਼ਾਸਨ ਇੱਧਰ ਬਿਲਕੁਲ ਧਿਆਨ ਨਹੀਂ ਦੇ ਰਿਹਾ। ਬਹੁਤ ਸਾਰੇ ਦਾਅਵੇ ਤਾਂ ਕੀਤੇ ਜਾਂਦੇ ਨੇ, ਸਿਰਮੌਰ ਸੰਸਥਾਵਾਂ ਕਹਿੰਦੀਆਂ ਨੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹਾਂ, ਪਰ ਕਿੰਨਾ ਕੁ ਸਤਿਕਾਰ ਆ ਜੇ ਇੱਕ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਕੋਈ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕਰ ਰਿਹਾ ਏ, ਕੋਈ ਹੱਕ ਦੀ ਮੰਗ ਮੰਗਣ ਲਈ ਟਾਵਰ ਤੇ ਚੜਿਆ ਏ, ਉਹਦੇ ਹੱਕ ਦੇ ਵਿੱਚ ਕਿੰਨਾ ਕੁ ਇਕੱਠ ਹੁੰਦਾ ਏ, ਉਹ ਤੁਹਾਨੂੰ ਦਿਖਾਉਂਦੇ ਆ। ਇੱਕ ਵਾਰ ਉਧਰ ਜ਼ਰੂਰ ਦਿਖਾ ਦਿਓ। ਇਹ ਅਸੀਂ ਉਸ ਟਾਵਰ ਦੇ ਲਾਗੇ ਜੋ ਪਾਰਕ ਆ ਉਸ ਦੇ ਵਿੱਚ ਖੜੇ ਆ। ਇੱਥੇ ਅੱਜ ਵੱਡੀ ਕਾਲ ਦਿੱਤੀ ਗਈ ਸੀ, ਸੋ ਕਿੰਨਾ ਕੁ ਇਕੱਠ ਹੋਇਆ ਉਹ ਤੁਹਾਨੂੰ ਦਿਖਾਈ ਦੇ ਰਿਹਾ ਏ। ਸੋ ਸਿੱਖਾਂ ਦਾ ਜਿਹੜਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਉਹਦੇ ਹੱਕ ਦੇ ਵਿੱਚ ਭਾਈ ਗੁਰਜੀਤ ਸਿੰਘ ਟਾਵਰ ਤੇ ਬੈਠੇ ਨੇ। ਕਦੋਂ ਮੰਗਾਂ ਪੂਰੀਆਂ ਹੁੰਦੀਆਂ ਨੇ ਤਾਂ ਸਮਾਂ ਦੱਸੂ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸਮਾਣਾ।